ਚੱਲ ਆਪਦੀ ਘਰ ਵਾਲੀ ਲੈ ਕੇ ਚੱਲ, ਲੈ ਜਾ ਆਪਦੀ ਘਰ ਵਾਲੀ। ਉਹ ਵੇ ਕਰਦੀ ਕੀ, ਸ਼ਰਮਾ ਗਈ, ਸ਼ਰਮਾ ਗਈ।
ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ? ਤੇ ਸਵੇਰੇ ਸਵੇਰੇ ਕਹਿੰਦੇ ਬੀਬੀਆਂ ਫੇਰ ਤੁਸੀਂ ਵੇਖ ਹੀ ਸਕਦੇ ਹੋ, ਨਾਲੇ ਤਾਂ ਲੋਹ ਦੇ ਦਿਵਾਲੇ ਬਹਿ ਜਾਂਦੀਆਂ, ਨਾਲੇ ਚੁਗਲੀਆਂ ਕਰਨ ਲੱਗ ਪੈਂਦੀਆਂ ਵਾ।
ਹੋਰ ਕੀ ਕਰੀਏ ਦੱਸ?
ਹੈਂ?
ਹੋਰ ਕੀ ਕਰੀਏ ਇੰਨੀ ਠੰਡ 'ਚ?
ਅਸੀਂ ਭਰਾਵਾ ਤੈਨੂੰ ਸਾਡੇ ਨਾਲ ਕਲੋਲ ਹੋ ਗਈ ਕੱਲ।
ਕਾਹਦੀ?
ਅਸੀਂ ਨਾ ਕੱਪੜਾ ਪਹਿਲਾਂ ਹੀ ਲੈ ਆਂਦਾ ਸੀ ਸਨੋਵਰ ਦੇ ਵਿਆਹ ਦਾ ਵੀ ਅਸੀਂ ਆਹ ਵਾਲਾ ਕੰਟਰਾਸਟ ਕਰਨਾ ਆਪਦੀ ਪਸੰਦ ਨਾਲ, ਹਨਾ?
ਹਾਂ।
ਤੇ ਜਦੋਂ ਸਾਨੂੰ ਪਤਾ ਲੱਗਾ ਨਾ ਉੱਥੇ ਜਾ ਕੇ ਉਹਨਾਂ ਨੇ ਥੀਮ ਹੀ ਚੇਂਜ ਕਰਤਾ।
ਇਹਨਾਂ ਨੇ ਤਾਂ ਵਾਈਟ
ਹੋਰ, ਇਹਨਾਂ ਨੇ ਥੀਮ ਹੀ ਚੇਂਜ ਕਰਤਾ। ਫਿਰ ਅਸੀਂ ਕੱਲ ਸ਼ਾਮੀ ਇੱਕ ਸੂਟ ਵੇਖਿਆ ਆਫ ਵਾਈਟ, ਅਸੀਂ ਭੱਜੀਆਂ ਗਈਆਂ ਬੀ ਆਰ ਫੈਸ਼ਨ ਦੇ ਹੀ ਲੈ ਕੇ ਆ ਗਈਆਂ, ਹਨਾ?
ਬਸ ਠੀਕ ਆ।
ਤੇ ਫਿਰ ਮੇਰੀ ਗੱਲ ਤਾਂ ਸੁਣ, ਲੈ ਆਈਆਂ।
ਹਾਂ।
ਹੁਣ ਜੇ ਮੰਨ ਲਾ ਉਹਨਾਂ ਨੇ ਉਹ ਵੀ ਥੀਮ ਚੇਂਜ ਕਰਤਾ।
ਫਿਰ ਬਸ ਫਿਰ
ਗੱਲ ਸੁਣੋ, ਉੱਥੇ ਨਾ ਇਹਨਾਂ ਨੇ ਨਾ ਵੀਡੀਓ ਦੇਖੀ ਫਟਾਫਟ ਵੀ ਅਸੀਂ ਸੂਟ ਲਈਏ, ਵੀ ਕਿਹੜੀ ਚੱਲ ਹਰਮਨ ਆਪਾਂ ਭੱਜ ਕੇ ਲਿਆਈਏ ਦੁਕਾਨ ਵੀ ਉਹ
ਅੱਛਾ।
ਤੇ ਜਦੋਂ ਨਾ ਅਸੀਂ ਉੱਥੇ ਗਏ ਤਾਂ ਸੂਟ ਦਿਖਾਇਆ ਨਾ।
ਨਹੀਂ ਨਹੀਂ, ਸੂਟ ਨਹੀਂ, ਸੂਟ ਤਾਂ ਮਗਰੋਂ ਜਦੋਂ ਉਹਨੇ ਕਿਹਾ ਨਾ ਵੀ ਇਹ ਸੂਟ ਚੌਂਤੀ ਸੌ ਪੰਜਾਹ ਦਾ, ਤੇ ਇਹ ਹਰਮ ਸੰਦੀਪ ਕਹਿੰਦੀ ਆ, ਸੰਦੀਪ ਦਾ ਮੂੰਹ ਹੋਰ ਹੀ ਹੋ ਗਿਆ। ਤੇ ਮੈਂ ਕਹਿਣਾ ਸੰਦੀਪ ਅ, ਅ, ਚੱਲ ਆਪਾਂ ਬਾਹਰ ਵੇਖ ਲੈਂਦੇ ਆ ਵੀ ਜੇ ਸੇਮ ਪ੍ਰਾਈਸ ਆਪਾਂ ਨੂੰ ਮਿ- ਮਿਲ ਜਾਵੇ। ਇਹ ਕਹਿੰਦੀ ਨਹੀਂ, ਜਿਹੜੇ ਤੂੰ ਪਹਿਲਾਂ ਬੁਟੀਕ ਵਾਲੇ ਜਿਹੜੇ ਆਪਣੇ ਆਰਡਰ ਵਾਲੇ ਸੂਟ ਆ ਨਾ ਉਹ ਲੈਣੇ, ਉਹ ਲੈ ਲੈ।
ਗਲੋ ਭਾਵੇਂ ਨਾ ਹੀ ਆਵੇ ਆ ਨਾਰੀਅਲ ਆਹ ਦਿਨਾਂ ਤੈਨੂੰ ਕਾਲੇ ਹੋਈ ਜਾਂਦੇ ਜਿੱਦਾਂ ਨਾਰੀਅਲ ਪੀਣ ਲੱਗੇ ਆ।
ਸਾਲਾ ਗਲਤ ਦਿੰਦੇ ਭੈਣ ਚੋਦ, ਪਾਣੀ ਪਾਉਂਦੇ ਵਿੱਚ।
ਉਹਨੂੰ ਆਵਾਜ਼ ਮਾਰ, ਗਲਤ ਦੇਈ ਜਾਂਦੇ, ਲਾਲ ਵਾਲੇ ਪਾਣੀ ਵਾਲੇ ਪੀਈ ਜਾਂਦੇ ਆ। ਹਾਲਾ ਗਲੋ ਵਾਲਾ ਅੱਜ ਤੱਕ ਨਹੀਂ ਆਇਆਗਾ।
ਕੌਣ ਚਾਚੇ ਦਾ ਚਾਚਾ?
ਨਹੀਂ ਨਹੀਂ।
ਕੌਣ?
ਮੈਨੂੰ ਕੀ ਪਤਾ ਕੌਣ ਆਇਆ, ਦੱਸ ਹੁਣ। ਹੁਣ ਵਿਚਾਰੇ ਬੁਲਾਤਾ, ਮੈਂ ਵੀ ਬੁਲਾਤਾ ਵਾ। ਕਿਵੇਂ ਆ, ਟੇਸਟੀ ਆ?
ਇਹਦੇ ਚ ਕਾਹਦਾ ਟੇਸਟਲੈਸ ਹੁੰਦਾ ਏ।
ਹੂੰ, ਹੋਰ ਲਾਓ ਕਹਿ ਦੀ।
ਪਾਣੀ ਹੁੰਦਾ।
ਉਹ ਇੱਥੇ ਪਾਣੀ ਨਿਕਲਿਆ ਹੀ ਨਹੀਂ, ਮੂੰਹ ਆ ਗਈ।
ਵਾਲਾ ਰੰਗ ਤਾਂ ਕਾਲਾ ਹੋ ਗਿਆ ਹੋਰ ਪੀ ਪੀ ਕੇ।
ਇਹ ਵੇਖ ਸਕਦੇ ਆ ਤੁਸੀਂ ਸਾਡਾ ਪੱਬਾ ਰੋਂਦਾ ਹੋਇਆ। ਇਹਦੇ ਇਹ ਹੁਣ ਰੋਂਦਾ ਹੀ ਆ ਵੀ ਮੈਂ ਬਾਰਾਂ ਓਏ ਡਾਊਨ।
ਨਹੀਂ ਪ੍ਰਭ, ਮਾਰੀ ਪ੍ਰਭ, ਪ੍ਰਭ।
ਓ ਜਾਨ ਕੱਢਤੀ।
ਮਾਰਦਾ ਮੈਂ ਬੜੀ
ਡਾਊਨ ਕਹਿਤਾ ਬਾਈ, ਬਹੁਤ ਲੱਕ ਲਾਤਾ, ਸੌਣ ਲੱਗੇ ਲੱਕ ਲਾਤਾ ਵਾਕਈ।
ਲੱਗ ਵੱਜਾ ਹੀ ਬੜਾ।
ਖਾਂਦੀ ਬਹੁਤ, ਖਰਾਕ ਹੀ ਬਹੁਤ ਜ਼ਿਆਦੀ ਆ ਤੇ ਉਹੀ ਤਾਂ ਗੱਲ ਆ।
ਮੇਰੇ ਨਾਲ ਮਾਰ ਕੇ।
ਮੇਰਾ ਲੱਕ ਦੋ।
ਉਹ ਆ ਗਏ, ਕਹਿੰਦੇ ਮੁੰਡਾ ਤਿਆਰ ਹੋ ਗਿਆ।
ਇਧਰੋਂ ਮੈਨੂੰ ਡਰ ਲੱਗੀ ਰਿਹਾ।
ਆਹ ਕਹਿੰਦੇ ਅੱਜ ਗੱਡੀਆਂ ਬੁੱਕ ਕਰਾਉਣ ਜਾਣੀਆਂ। ਉਹ ਕਹਿੰਦੇ ਮੇਰੇ ਵੀਰੇ ਆ ਮੁੰਡੇ ਤਿਆਰ ਹੋ ਗਏ, ਆ ਗਏ ਕਹਿੰਦੇ ਵਿਆਹ ਵਾਲੇ। ਕਿਉਂ ਦਹਿਸ਼ਤ ਵੇ ਪੱਗ ਵੇ, ਅੱਜ ਦਹਿਸ਼ਤ ਆ ਅੱਜ ਤਾਂ।
ਮੈਨੂੰ ਕਾਹਦਾ ਡਾਊਨ।
ਹਾਂ ਨਹੀਂ, ਮੈਨੂੰ ਕੁਝ ਨਹੀਂ ਕਹਣਾ।
ਮੇਰੇ ਨਾਲ ਪਿੱਛੇ ਮੁੱਕਾ ਠੋਕ ਜੇ।
ਆ ਜਾ ਮਾਰਨੇ ਆ ਬੱਬੇ, ਰੋਣਾ ਨਹੀਂਗਾ ਬੱਬੂ, ਜਾ ਉੱਠ ਕੇ ਆ ਸ਼ੇਰ ਪੁੱਤ। ਚੱਲ ਆ ਜਾ, ਬਾਰਾਂ ਮੁੱਕੇ ਤੇ ਕੁੰਡੀ ਦੇ ਮਾਰਨੇ ਹੀ ਆ ਬੱਬੇ।
ਵੇਖ ਸਕਦੇ ਆ ਤੁਸੀਂ ਸਾਡਾ ਪੱਬਾ ਰੋਂਦਾ ਹੋਇਆ।
ਵਲੌਗ ਦੇ ਬਾਰਾਂ ਮੁੱਕੇ।
ਇਹਦੇ ਇਹ ਹੁਣ ਰੋ
ਨਹੀਂ ਲੱਗ ਕਿਤੇ ਤੂੰ ਜੇਲ੍ਹ 'ਚ ਚਾਬੀ ਕੱਢ ਕੇ ਬਣਾਉਣ ਲੱਗਾ।
ਕੀ ਕਹਿਨੀ ਐ?
ਉਹ ਆਪਦੀਆਂ ਕੁਛ ਲੱਗਦੀਆਂ ਨੂੰ ਜਿਹੜੀਆਂ ਨੂੰ ਰਾਹ ਚ ਲਾਇਆ ਉਹਨਾਂ ਨੂੰ ਉੱਥੋਂ ਕੱਢ ਲਓ, ਕੋਈ ਸਮਾਨ ਨਹੀਂ ਲੰਘਾਉਣਾਗਾ। ਤੁਹਾਡਾ ਆਰਡਰ ਆਪ ਆਇਆ ਹੁੰਦਾ, ਅੱਗਾ ਅੱਗ ਤੇ ਚੜ ਜਾ।
ਹੁਣ ਅਪ ਅਪ।
ਸਾਡੇ ਲਈ ਤਾਂ ਮਾਣ ਵਾਲੀ ਗੱਲ ਆਹ ਹੀ ਆ, ਸਾਡੀ ਪੌੜੀਆਂ ਸਟੈਪ ਨਿੱਕੇ ਬਣੇ, ਮਿਸਤਰੀ ਦਾ ਧੰਨਵਾਦ ਕਰਦੇ। ਸਾਡੀ ਮੰਮੀ ਹੁਣ ਥੋੜਾ ਹੌਸਲਾ ਕਰਕੇ ਚੜ੍ਹ ਆਉਂਦੀ ਆ। ਹੁਣ ਸੌਖਾ ਹੋ ਗਿਆ ਨਾ ਚੜ੍ਹਨਾ? ਦੱਸ ਵੇ ਨਹੀਂ ਨਹੀਂ ਆ ਹੀ ਜਾਣਾ, ਆ ਜਾ ਆ ਜਾ, ਆ ਗਈ ਆ ਗਈ। ਕੋਈ ਨਹੀਂ, ਰੇਲਿੰਗ ਲਵਾ ਦੇਣੀ ਫਿਰ ਹੋਰ ਸੌਖਾ ਜੂ, ਆਪਾਂ ਲਿਫਟ ਹੀ ਲਵਾ ਦਾਂਗੇ, ਚੱਕ ਦਾਂਗੇ ਗਰੀਬੀ। ਜਾਣੇ ਨਾ ਆਵਲਾ ਤੜਕੇ ਹੀ ਆ ਗਏ ਫੇਰ। ਆ ਚੀਜ਼ ਆ ਇਹਦੇ ਇੱਕ ਹੱਟ, ਇੱਕ ਉਹ ਉਧਰ ਗੁਰਦੀਪ ਖੜੀ ਆ। ਆ ਬਹੁਤ ਘੈਂਟ ਲੱਗਣ ਡਈਆਂ, ਮਤਲਬ ਟਾਈਮ ਲੱਗਦਾ ਪਰ ਵਧੀਆ ਕੰਮ ਕਰਦੇ ਮੁੰਡੇ। ਸਨੋਵਰ ਦੇ ਭਾਪੇ ਨੇ ਤੜਕੇ ਲੜਾਈ ਪਾ ਲਈ ਆ, ਕਹਿੰਦਾ ਗੱਡੀ ਨਹੀਂ ਖੜਨੀ ਚਾਹੀਦੀ ਇੱਥੇ। ਤੜਕੇ ਹੀ ਚੱਕਦੇ ਕੰਮ। ਅੱਛਾ ਚੱਲ ਚੱਲ ਗਿਆ। ਨਹੀਂ ਭਾਜੀ ਤੁਸੀਂ ਆ ਗਏ ਹਨਾ, ਤੇ ਉਹ ਜਿਹੜਾ ਗਾਣਾ ਜਿਹਾ ਅੱਜ ਤੁਸੀਂ ਸੁਣੀ ਜਾਂਦੇ, ਇਸ਼ਕਾ ਵੇ ਛੱਡਿਆ ਤੂੰ ਕੱਖ ਤਾਂ ਨਹੀਂ ਸਾਨੂੰ।
ਮੈਂ ਸਵੇਰ ਦਾ ਉੱਥੋਂ ਦਾ ਲਾਇਆ ਘਰ।
ਘੱਟੋ ਘੱਟ ਵੀ ਸੌ ਕੁੜੀ ਦਾ ਮੈਸੇਜ ਆਇਆ, ਇਹ ਕਿਊਟ ਬੜਾ ਵਾ। ਕਿਹੜੇ ਪਾਸਿਓਂ ਮੈਨੂੰ ਦੱਸੋ, ਅੰਨੀਆਂ ਹੋ ਗਈਆਂ ਜੇ।
ਕੀ ਗੱਲ ਆ? ਤੂੰ ਦੱਸ ਨਹੀਂ ਗਾ।
ਨਹੀਂ ਗਾ।
ਇਹ ਕਿਹੜਾ ਕੁੜੀਆਂ ਨੇ?
ਇਹ ਜੈਲਸੀ ਕਰਦੇ, ਇਹ ਜੈਲਸੀ ਕਰਦੇ ਨੇ ਤੇਰੇ ਤੋਂ, ਇਹ ਜੈਲਸੀ ਕਰਦੇ ਨਾਲੇ।
ਇਹ ਕਿਹੜਾ ਕੁੜੀਆਂ ਨੇ? ਨਾਲੇ ਮੁੰਡੇ ਨੇ। ਜੈਲਸੀ ਪੂਰੀ ਜੈਲਸੀ ਨਾਲ ਭਰੇ ਪਏ ਆ ਇਹ।
ਇਹ ਤੁਸੀਂ ਕੱਲ ਗੱਡੀ ਠੀਕ ਕਰਾ ਲਿਆਂਦੀ ਤੁਸੀਂ?
ਹਾਂ ਕਰਾ ਲਿਆ।
ਤੁਸੀਂ ਕਹੋ ਜੀ ਦੋ ਹਜ਼ਾਰ ਰੁਪਈਆ ਹੁੰਦਾ ਉਹਨੇ ਸਾਡੀ ਗੱਡੀ ਲੱਗ ਗਈ, ਚਾਰ ਹਜ਼ਾਰ ਉੱਤੇ ਲੱਗ ਗਿਆ ਜੀ।
ਪੰਜ ਹਜ਼ਾਰ ਹੁੰਦਾ ਵਾ ਤੇ ਸਾਡਾ ਦਸ ਹਜ਼ਾਰ ਖਰਚਾ ਹੋ ਜਾਂਦਾ, ਦਸ ਹਜ਼ਾਰ ਹੁੰਦਾ ਵੀਹ ਹਜ਼ਾਰ ਖਰਚਾ ਹੋ ਜਾਂਦਾ, ਹਜ਼ਾਰ ਹੁੰਦਾ ਦੋ ਹਜ਼ਾਰ ਖਰਚਾ।
ਇਸੇ ਕਰਕੇ ਰੱਬ ਆਪਾਂ ਨੂੰ ਰੱਖਦਾ ਹਜ਼ਾਰ ਤੇ ਆ ਕਿ ਦੋ ਹਜ਼ਾਰ ਖਰਚਾ ਰੱਖਾ ਇਹਨਾਂ ਦਾ, ਜੇ ਲੱਖ ਦੇ ਦਾ ਦੋ ਲੱਖ ਦਾ ਖਰਚਾ ਨਹੀਂ ਚੱਲਿਆ ਜਾਣਾ ਇਹਨਾਂ ਤੋਂ।
ਬਸ ਮਾੜੇ ਝੂੜੇ ਮਾੜੇ।
ਇਹਨਾਂ ਨੂੰ ਕੁੱਲ ਮਿਲਾ ਕੇ ਬਚਦੇ ਆ ਬੁੱਲੇ ਮਿੱਤਰੋ। ਤੇ ਅੱਜ ਅਸੀਂ ਸਾਰੀਆਂ ਗੱਡੀਆਂ ਸਾਫ਼ ਕਰਾ ਕੇ ਚੱਕਦੇ ਨੇ ਗਰੀਬੀ। ਉਹ ਸਨੋਵਰ
ਪਾਣੀ ਮਰਾਉਣਾ ਇਹਦੇ ਮੈਂ ਬੂਥੇ ਦੇ ਹਾਲੇ।
ਕੀ ਕਹਿਣਾ?
ਵਧੀਆ ਠੀਕ ਠਾਕ।
ਉਹ ਕੀ ਇਹ ਆ ਕੀ ਉਹ ਜਾਂਦਾ ਆ ਕੈਨੇਡਾ ਚੋਂ ਆਇਆ ਜੇ।
ਕੈਨੇਡਾ ਵਾਲਾ ਜਾਂਦਾ।
ਆ ਕੈਨੇਡਾ ਵਾਲਾ ਵੇਖ ਲਓ ਜੀ, ਬੁਲਟਾਂ ਤੇ ਫਿਰਦਾ। ਇਹਦਾ ਬੇੜਾ ਕਰਕੇ ਲੱਗਦਾ ਹੀ ਨਹੀਂ ਕੋਈ ਚਾਰ ਸਾਲ ਤਿੰਨ ਨੇ ਲਾਈ ਕੈਨੇਡਾ ਨਾ।
ਦੋ ਇਹ ਆ ਦੋ ਲੀਟਰ ਟੈਂਕੀ ਵਾਲਾ ਇਹਦੀ।
ਮੈਂ ਤੇ ਸਨੋਵਰ ਨੇ ਪਤਾ ਕੀਤਾ ਇੱਕ ਵਾਰੀ, ਸਨੋਵਰ ਚੇਤਾ ਹੀ ਆਪਣੇ ਉਹਦੇ ਚ ਮੋਟਰਸਾਈਕਲ 'ਚ ਤੇਲ ਹੈ ਨਹੀਂਗਾ।
ਆਹੋ ਆਹੋ।
ਇਹਨੇ ਲਿਆ ਕੇ ਦਿੱਤਾ ਆ ਬਲੂ ਤੇ ਹੈਗਾ ਹੀ ਤੇਲ, ਵਿਚਾਰਾ ਐਡਾ ਵਧੀਆ ਸੀ ਨਾ ਵਿਚਾਰਾ, ਤੇਲ ਲਿਆਤਾ ਇਹਨਾਂ ਨੂੰ।
ਆ ਗਿਆ।
ਇਹ ਵਿਚਾਰਾ ਇਹ ਇਹ ਨਾ ਕੋਠੇ ਚੜਿਆ ਮੇਰੇ ਨਾਲ ਤੇ ਉੱਤੇ ਟੈਂਕੀ ਸੀ ਤੇ ਟੈਂਕੀ ਉੱਤੇ ਲਿਖਿਆ ਸੀਗਾ ਟੂ ਲੇਅਰਸ।
ਹਾਂ।
ਉਹ ਲੇਅਰ ਲਿਖੀਆਂ ਸੀਗੀਆਂ ਤੇ ਮੈਨੂੰ ਆ ਕਹਿੰਦਾ ਗੁਰੂਆ ਟੈਂਕੀ ਦੋ ਲੀਟਰ ਸੀ ਆ।
ਹਾਂ।
ਮੈਂ ਕਿਹਾ ਸਾਲਿਆ ਇੰਨੀ ਕੁ ਬੋਤਲ ਦੋ
ਇੱਕ ਹੋਰ ਚੀਜ਼ ਨੂੰ ਵੀ ਕਹਿੰਦਾ ਸੀ, ਕਹਿੰਦਾ ਏਸੀ ਦਾ ਹਵਾ ਬਾਹਰ ਕੱਢੀ ਜਾਂਦਾ।
ਨਹੀਂ ਨਹੀਂ, ਕਹਿੰਦਾ ਚੌਵੀ ਸੱਤ ਘੋੜਾ ਨੇ ਤੁਹਾਡਾ ਬੜਾ ਲਿਡਵਾਲ ਦਾ ਗਾਣਾ, ਕਹਿੰਦਾ ਪਾ ਲੈਣਾ। ਮੈਂ ਕਿਹਾ ਕਿਹੜਾ? ਕਹਿੰਦਾ ਚੌਵੀ ਸੱਤ।
ਕਹਿੰਦਾ ਚੌਵੀ ਦਾ ਪਿਸਟਲ ਲੈਣਾ।
ਮੈਂ ਕਿਹਾ ਸਾਲਿਆ ਪਿਸਟਲ ਨਹੀਂ ਹੁੰਦਾ ਉਹ।
ਸਿਰਾ ਹੀ ਕਰਾਉਂਦਾ ਰਿਹਾ ਇਹ ਮਾਪਿਆਂ ਦਾ ਪੁੱਤ।
ਐਂਡ ਕਰਾਉਂਦਾ ਇਹ ਪੂਰਾ।
ਬਾਪੂ ਇਹਦਾ ਪੁਲਿਸ 'ਚ ਤੇ ਇਹ ਝੁਲਸ 'ਚ।
ਲਾਡਾ ਪੁਲਿਸ ਵਾਲਾ, ਲਾਡਾ ਤਰਫ ਵਾਲਾ ਇਹ।
ਕੈਨੇਡਾ ਵਾਲਾ ਕੀ ਕਹਿੰਦਾ?
ਕਹਿੰਦਾ ਇਹ ਤੇ ਕ੍ਰੈਡਿਟ ਕਾਰਡ ਵੀ ਬਣਨ ਲੱਗ ਪਿਆ।
ਮਾਮਾ ਸਾਡੀ ਜ਼ਿੰਦਗੀ ਕ੍ਰੈਡਿਟ ਕਾਰਡ ਤੇ ਆ।
ਨਹੀਂ ਨਹੀਂ, ਉਹ ਬੰਦਾ ਯਾਰ ਉੱਤੇ ਜਾ ਕੇ ਤਿੰਨ ਲੀਟਰ ਦੀ ਟੈਂਕੀ ਤੇਰੇ ਕੋਲ ਪੰਜ ਲੀਟਰ ਵਾਲੀ ਨੂੰ। ਬੜੀ ਪੁਰਾਣੀ ਗੱਲ ਹੈ। ਓਏ ਭਰਾਵਾ, ਏਸੀ ਵਾਲਾ ਪੱਖਾ ਜਿਹਨੂੰ ਉੱਤੇ ਲੱਗਾ ਹੁੰਦਾ ਬਾਹਰ ਆ, ਕਹਿੰਦਾ ਪੱਖਾ ਦਾ ਬਾਹਰ ਨੂੰ ਕੱਢੀ ਜਾਂਦਾ।
ਨਹੀਂ ਨਹੀਂ ਨਹੀਂ, ਕਹਿੰਦਾ ਕਹਿੰਦਾ ਜਸਪਾਲ ਉਹ ਗੁਰੂਆ ਉੱਤੇ ਵੀ ਏਸੀ ਲਾਇਆ। ਮੈਂ ਕਿਹਾ
<laughs>
ਮੈਂ ਕਿਹਾ ਅੱਧਾ
ਨਵਾਂ ਨੂੰ ਗਾਣਾ ਨਹੀਂ ਆਇਆ ਚੌਵੀ ਸੱਤ ਘੋੜਾ ਹੁੰਦਾ ਡੱਬ ਨਾਲ ਨਹੀਂ, ਕਹਿੰਦਾ ਚੌਵੀ ਸੱਤ ਲੈਣਾ ਆਪਾਂ।
ਚੁੱਪ ਕਰਕੇ ਬੈਠੇ, ਕਹਿੰਦਾ ਆਪਾਂ ਨਾ ਆਹ ਲੈਣਾ ਵੈਪਨ। ਮੈਂ ਕਿਹਾ ਕਿਹੜਾ? ਕਹਿੰਦਾ ਕੋਈ ਨਵਾਨ ਸਿੰਘ ਨਾਲ ਚੌਵੀ ਸੱਤ ਲੈਣਾ। ਮੈਂ ਕਿਹਾ ਸਾਲਾ ਵੈਪਨ ਨਹੀਂ ਹੁੰਦਾ।
ਸ਼ਾਮੀ ਦਾ ਟਾਈਮ ਗਿਆ ਉਹਨੇ।
ਜਦੋਂ ਗਾਣਾ ਆਇਆ ਉਦੋਂ ਦੀ ਗੱਲ ਆ ਨਾ ਤੁਹਾਨੂੰ। ਹਾਂ, ਉਦੋਂ ਦੀ ਉਦੋਂ ਦੀ ਉਦੋਂ ਦੀ।
ਇਹਦਾ ਨਾਂ ਕੀ ਆ?
ਗੰਡੂ ਆ ਗੰਡੂ। ਤੇਰੇ ਰਿਸ਼ਤੇਦਾਰ ਕਿਹੜਾ ਵੱਡਾ ਹੋ ਜਾਣਾ।
ਉਹ ਮੈਨੂੰ ਉਹ ਮੈਨੂੰ ਕਹਿੰਦੇ ਹੀ ਸੰਧੂ ਆ, ਮੈਨੂੰ ਉਹਨਾਂ ਨੂੰ ਨਾਂ ਹੀ
ਸੰਧੂ।
ਕੀ ਕਹਿੰਦੇ ਨੇ?
ਸੰਧੂ ਹੀ ਕਹਿੰਦੇ, ਉਹਨਾਂ ਨੂੰ ਨਾਂ ਹੀ ਨਹੀਂ ਪਤਾ ਮੇਰਾ।
ਚੱਲ ਆਪਦੀ ਘਰ ਵਾਲੀ ਲੈ ਕੇ ਚੱਲ, ਲੈ ਜਾ ਆਪਦੀ ਘਰ ਵਾਲੀ। ਉਹ ਵੇ ਕਰਦੀ ਕੀ, ਸ਼ਰਮਾ ਗਈ, ਸ਼ਰਮਾ ਗਈ। ਚੱਲ ਚੱਲ ਲੈ ਕੇ ਕਾਕੇ ਬਹਿ। ਇਹ ਵਲੌਗਰ, ਤੂੰ ਟੀਮਮੇਟ ਆ ਉਹਦਾ। ਇਹ ਆਓ ਜਾਂਦੇ ਹੀ।
ਤਾਂ ਆਵਾਜ਼ ਹੀ ਆਉਂਦੀ ਹੈ ਹੈ ਓਏ।
ਕਹਿੰਦੇ ਤਾਂ ਆਹੀ ਕੋਈ ਸੋਚੀ ਜਾਂਦੇ ਆ ਕਿ ਕੀ ਟੁੱਟਾ ਵਾ।
ਇਹ ਆਵਾਜ਼ ਹੀ ਕਿਉਂ ਨਹੀਂ ਆਉਂਦੀ ਪਈ ਆ?
ਇਹਦਾ ਐਗਜ਼ੌਸਟ ਆ।
ਅੱਛਾ ਸਾਲਾ ਮੈਂ ਮੈਂ ਕੀ ਹੁਣ ਬੈਣ ਨੂੰ ਜਾ ਕੇ ਵੀ ਸਿਲੰਡਰ ਟੁੱਟਾ ਇਹਦਾ।
ਐਗਜ਼ੌਸਟ ਲੱਗਾ। ਉਹ ਜਾ ਕੇ ਗਾਲਾਂ ਗਾੜੀਆਂ, ਉਹਨੇ ਕਹਿਣਾ ਸਾਲੇ ਐਗਜ਼ੌਸਟ ਨਹੀਂ ਵੇਖਿਆ ਕਦੀ।
ਲੈ ਵੀ ਜਸਪਾਲ ਤੇਰੇ ਵਿਆਹ ਲਈ ਰੋਕਿਆ।
ਡਨ ਹੋ ਗਿਆ ਕੰਮ ਸਾਡਾ ਤਾਂ, ਹੁਣ ਸਰੋਵਰ ਦਾ ਰਹਿ ਗਿਆ।
ਬਾਈ ਕਹਿੰਦਾ ਬੜੀ ਗਾਂਹ ਲਾ ਗਿਆ, ਸਾਲੇ ਕਿੱਧਰ ਭਜਾਈ ਫਿਰਦੇ ਗੱਡੀ। ਨਹੀਂ ਠੀਕ ਹੈ।
ਉਹਨੇ ਕਹਿਣਾ ਇੰਨੀ ਵੀ ਗਾਂ ਨਹੀਂ ਕਿਹਾ ਤੁਹਾਨੂੰ ਜਿੰਨੀ ਲੈ ਗਏ ਜੇ।
ਆਉਂਦਾ ਕੀ ਕਿਹਾ?
ਮੈਂ ਕਿਹਾ ਛੋਟਾ ਗਿਆਨੀ ਕਿੱਧਰ ਗਿਆ?
ਇਹਨੂੰ ਲੱਗਾ ਕਿਤੇ ਮੈਨੂੰ ਸੱਦਦੇ ਆ। ਆ ਸੌ ਖਾ ਕੇ ਦੱਸੀ, ਇਹਨੂੰ ਐ ਲੱਗਣਾ ਐਦਾਂ ਨਾ ਕਿਆ ਕਰੋ। ਕਹਿੰਦਾ ਤੁਸੀਂ ਮੈਨੂੰ ਕਹਿ ਹੀ ਇੰਨਾ ਦਿੱਤਾ, ਮੈਨੂੰ ਲੱਗਦਾ ਜਦੋਂ ਕੋਈ ਛੋਟਾ ਕਹਿੰਦਾ ਮੈਨੂੰ ਆਪਦਾ।
ਪਰ ਮੈਂ ਏਦਾਂ ਹੈ ਨਹੀਂ ਦਾ, ਮੈਂ ਚੀਜ਼ਾਂ ਹੀ ਵੇਖਿਆ, ਮੈਂ ਕਿਹਾ ਏਦਾਂ ਤਾਂ ਛੋਟਾ ਹੈ ਨਹੀਂ ਯਾਰ।
ਉਹ ਨਹੀਂ, ਬਹੁਤ ਠੀਕ ਆ ਕੱਦ, ਹਾਸੇ ਨਾਲ ਲੱਗੇ ਰਹੀਦਾ ਇਹਨੂੰ। ਕੱਦ ਠੀਕ ਆ, ਸਾਡੇ ਕਿਤੇ ਬਹੁਤ ਲੰਮੇ ਕੱਦ। ਵਾਰ ਵਾਰ ਨਾ ਕਹੀ ਜੋ ਛੋਟਾ। ਕਿਊਟ ਆ, ਕਿਊਟ।
ਬਹੁਤ ਬਹੁਤ ਡੋਰੇਮੋਨ।
ਵਧੀਆ ਹੀ ਵਧੀਆ ਭਾਜੀ, ਜਿਹੜੀ ਵੀ ਚੀਜ਼ ਇਹ ਸਾਰੀ ਵਧੀਆ ਹੀ ਬਣਾਉਂਦੇ ਆ, ਮਾੜੀ ਨਹੀਂ ਬਣਾਉਂਦੇ। ਨਹੀਂ ਨਹੀਂ, ਹਾਂ ਮੈਂ ਉਹ ਕਹਿੰਦੇ ਆ ਵੀ ਬੰਦਾ ਆਰਡਰ ਆ ਮਸ਼ੀਨ ਲਾਈ ਵੀਰ ਉਹਨਾਂ ਨੇ ਤੇ ਅੱਧਾ ਘੰਟਾ ਵੀਰ ਉਹਨਾਂ ਨੂੰ ਖੱਜਲ ਹੋ ਗਿਆ। ਨਹੀਂ ਬਾਈਆਂ ਨੂੰ ਤਾਂ ਬਹੁਤ ਪਤਾ ਵਾ। ਨਹੀਂ ਘੱਟ ਖਾਈਦਾ ਇੱਥੇ, ਬਹੁਤ ਘੱਟ ਖਾਂਦੇ ਤੁਸੀਂ ਤਾਂ ਬਾਹਰ।
ਠੰਡੀ ਠੰਡੀ ਵਿਸਕੀ ਪੀਏ ਅੱਜ ਹੈ ਯਾਰ।
ਹੋਰ ਯਾਰ ਠੰਡੀ ਬੜੀ ਆ, ਇੱਥੇ ਪੀਣੀ ਬਣਦੀ ਨਹੀਂ। ਇਹ ਕਹਿੰਦਾ ਪਲਾਜ ਗੇੜਾ ਮਾਰ ਕੇ ਆਈ ਯਾਰ। ਦੱਸ ਯਾਰ, ਮੋਟਾ ਵਾਲਾ ਖਾਰੇ ਗਲਾਸ।
ਸਾਰਾ ਮਾਹੌਲ ਤਾਂ ਇੱਥੇ ਪਿਆ।
ਮੋਟਾ ਖਾਰੇ।
ਰੌਣਕ ਤਾਂ ਸਾਰੀ ਆ ਡੱਬੇ ਜਾਂਦੀ ਉੱਥੇ ਹੀ।
ਸਾਰੀ ਰੌਣਕ ਤਾਂ ਡੱਬੇ 'ਚ ਬੰਦ ਹੋਣ ਲੱਗੀ ਹੋਵੇ।
ਮੋਟਾ ਖਾਰੇ ਗਲਾਸ ਹੈ। ਉਹ ਨਹੀਂ ਜਿਹੜੇ ਜਿਹੜੇ ਪੀਂਦੇ ਉਹ ਆ ਨਹੀਂ ਆ ਚੱਲੂ ਆ, ਓਕੇ ਆ।
ਨਹੀਂ ਨਹੀਂ, ਐ ਕਰ ਗੋਲਡ ਲੇਬਲ ਕੱਢ। ਆਵੇ ਗੋਲਡ ਨੈਟ ਹੈਗੀ ਆ।
ਇਹ ਵੱਖਰੀ ਚੱਲੇ ਕੰਮ। ਮੈਂ ਵਨ ਮਿਲੀਅਨ ਪਰਫਿਊਮ ਨਹੀਂ ਹੁੰਦਾ ਜਿਵੇਂ ਉਹ ਕਾਕਾ ਕਹਿੰਦਾ ਮੈਂ ਪਰਫਿਊਮ ਜਾਂ ਦੋ ਉਹ ਕਹਿੰਦਾ ਦੋ ਲੀਟਰ ਪਰਫਿਊਮ ਇਕੱਠਾ।
ਚੱਕਦੀ ਹੋਇਆ ਅੱਜ।
ਮੈਂ ਸਾਲਿਆ ਦੂਜੀ ਦਾਰੂ ਆ। ਮੈਂ ਕਿਹਾ
ਕੇ ਮਾਰ ਕੇ ਦੱਸ, ਮਾਰ ਕੇ, ਮਾਰ ਕੇ, ਮਾਰ ਕੇ ਦੱਸ, ਡਾਈ ਮਾਰ ਕੇ, ਡਾਈ ਮਾਰ ਕੇ ਵਿਖਾ।
ਨਾ ਨਾ ਲੈ ਡੰਡਾ ਜਾ।
ਤੇ ਫੇਰ ਜਦੋਂ ਪਤਾ ਮਾਰਦੇ ਆ ਜੇ, ਫਿਰ ਜੋ ਮਰਜ਼ੀ ਮਾਰੇ।
ਨਹੀਂ, ਹੁਣ ਡੰਡਾ ਲੈ ਲੇਗਾ ਘਰ ਤੂੰ, ਉਹਨਾਂ ਚ ਪੇੜ ਮਾਰ ਕੇ ਖਾ।
ਤੇ ਖੜ ਸਿੱਧਾ।
ਆ ਆ ਸੱਟ ਡੰਡਾ, ਡੰਡਾ ਸੱਟ, ਡੰਡਾ ਸੱਟ ਖਾ ਤੂੰ।
ਸਿੱਧਾ ਖੜ। ਸਿੱਧਾ ਖੜ।
ਹੈ ਗਿਠੂਆ ਜਾਣਾ।
ਡਰਦਾ ਡਰਦਾ ਤੇ ਡਰਦਾ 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 ਤੇ ਤੂੰ।
ਹਾਂਜੀ, ਆ ਗਏ ਮਟਰ ਹੋ ਗਏ ਤੇ ਗਿੱਟੀ ਪੁਕਾਰ ਕਿੰਨੇ ਹੋਇਆ? ਵੀਹਾਂ ਦਾ?
ਵੀਹਾਂ ਦਾ।
ਤੇ ਆ ਤੇ ਕੋਈ ਕੰਪਲੀਮੈਂਟਰੀ ਕੀ ਇਹਦੇ ਨਾਲ ਆਉਣਾ?
ਵੀਹਾਂ ਦੀ ਮੂੰਗਫਲੀ। ਡੱਬਾ ਅਗਲਾ
ਗੱਚੇ ਜਿਹੜੀ ਆ ਤਿੰਨ ਸੌ ਦਾ ਡੱਬਾ ਗੱਚੇ ਦਾ ਲੈ ਲਈ ਕੰਪਲੀਮੈਂਟਰੀ ਚ।
ਥੋੜਾ ਥੋੜਾ ਕਰਕੇ, ਥੋੜਾ ਥੋੜਾ ਕਰਕੇ। ਉਹ ਕਹਿੰਦਾ ਦਸਾਂ ਦੀਆਂ ਮੈਂ ਦਿੰਦਾ ਨਹੀਂ। ਦਸਾਂ ਦਾ ਤੈਨੂੰ ਕੀ ਦਵਾ? ਕਹਿੰਦਾ ਮੈਂ ਕਿਹਾ ਦੇ ਦੇ ਹੁਣ।
ਦਸਾਂ ਦਾ ਕਹਿੰਦਾ ਵੇਖਣ ਮੈਨੂੰ ਐ ਰਬੜ ਖੋਲ ਕੇ ਕਹਿੰਦਾ ਵੇਖ।
ਦਸਾਂ ਦਾ ਕਹਿੰਦਾ, ਦਸਾਂ ਦਾ ਬਈਆ ਕਿਆ ਦੂੰ? ਮੈਂ ਦੇ ਦੇ ਜਿੰਨੇ ਕਾ ਹੁੰਦੇ ਖਾਣੀ ਆ।
ਉਹ ਨਾ ਗੱਲ ਆ। ਮੂੰਗਫਲੀ ਕਰਮਾ ਚੱਲ ਵੀਹਾਂ ਦੀ ਐ ਕੱਢ ਕੇ ਚੀਜ਼ ਖਾ ਗਏ ਹੋਣੇ ਆਪਾਂ ਪਤਾ ਨਹੀਂ।
ਵੀਹਾਂ ਦਾ ਤੂੰ ਗੇਟ ਬੜਾ ਖਾ ਕੇ ਕੱਢ ਕੱਢ ਗਈ।
ਹੱਥ ਕਰਾਉਣ ਇਹ ਵੀ ਨਹੀਂ ਹਟਦੇ ਭਰਾਵਾ, ਇਹ ਅੱਧੀ ਅੱਧੀ ਰਾਤ ਤੱਕ ਵੀ ਲੱਗੇ ਰਹਿੰਦੇ ਤੇ ਦਿਨੇ ਵੀ ਲੱਗੇ ਰਹਿੰਦੇ। ਓ ਕਿਹੜਾ ਭਾਈ ਪਾਣੀ ਪਾਈ ਜਾਂਦਾ ਥੱਲੇ? ਏ ਸਿੱਟੇ ਨਾ ਪਾਓ, ਠੰਡਾ ਠੰਡੇ ਪਾਣੀ ਦੇ ਸਿੱਟੇ ਗੋਲੀਆਂ ਗਵਾਈਦੇ ਅੱਜ ਕੱਲ। ਦੱਸ ਦੱਬੀ ਉਹਨੇ ਕਿੱਲੀ, ਕਿੰਨਾ ਕੁ ਰਹਿ ਗਿਆ ਕੰਮ ਲਾਸਟ ਅੱਜ? ਕਿਉਂ ਲੈ ਕਹਿ ਨਹੀਂ ਰੁਕਦੇ ਰੁਕਦੇ, ਅਸੀਂ ਤਾਂ ਦੱਬੀ ਆਉਣਾ ਕਿੱਲੀ। ਕਹਿ ਸਾਡੇ ਸਟਾਪ ਬੜੀ ਦੂਰ ਦੂਰ ਆ। ਆਹ ਆ ਸਰੀਰ ਦਾ ਜ਼ੋਰ ਆਪਦੇ ਦਾ ਵਿਖਾ ਗੱਗੂ। ਲੈ ਉਹ ਇਹਦੇ ਤੇ ਗਰੀਬ ਤੇ ਵਿਖਾਉਣਾ ਜ਼ੋਰ। ਹੁਣ ਵੇ ਕਿਹਾ ਸੀ ਮੈਂ ਦਾ ਕੱਪੜੇ ਲਾ ਕੇ ਮੋ ਡੌਲੇ ਵਿਖਾ, ਜਿਮ ਜੁਮ ਜਾਨਾ ਹਨਾ, ਡੌਲੇ ਡੂਲੇ ਵਿਖਾ ਦੇਵੇ, ਗਰੀਬ ਤੇ ਜ਼ੋਰ ਲਾਈ ਜਾਂਦਾ। ਦੱਸ ਮਾੜਾ ਬੰਦਾ ਬਈ।
ਪੰਜਾ ਲਾ ਸੀਪੇ, ਗੱਗੂ ਨੇ ਪੰਜਾ ਲਾ ਓਏ।
ਆ ਲੈ ਦੱਸ।
ਗੱਗੂ ਵੀਰੇ ਪੰਜ- ਪੰਜਾ ਲਾ ਸੀਪੇ ਨਾਲ।
ਬੜਾ ਹੀ ਇਹਦੇ ਚ ਮਾਮਾ।
ਬਾਈ ਲੱਥਾ ਮਾਰਦਾ ਉਹਦੀ ਭਰਾਵਾ, ਉਹਦਨ ਛਾਤੀ ਛਣਕਣ ਲਾਤੀ ਭਰਾਵਾ ਉਹਦੇ, ਮਾਰੀ ਇਹਨੇ ਭਰਾਵਾ ਉਹਦੇ, ਛੱਡੀ ਇਹਨੇ। ਉਹ ਆਪਣੇ ਨੀ ਗੁਰਵਿੰਦਰ, ਉਹਦੇ ਛਾਤੀ 'ਚ ਮਾਰੀ, ਛਾਤੀ ਛਣਕਣ ਲਾਤੀ, ਬੜਾ ਜ਼ੋਰ ਇਹ 'ਚ ਭਰਾਵਾ।
ਅੰਨਾ ਜ਼ੋਰ ਆ।
ਓਏ ਉਹ ਆਂਦਾ ਵੀਰ, ਉਹ ਡਰ ਗਈ, ਉਹ ਡਰ ਗਈ। ਟੋਪੀ ਦੇ ਦੇ ਗੱਗੂ ਉਹਦੀ, ਟੋਪੀ ਕਾਹਤੋਂ ਲਾ ਲੈਨੇ ਯਾਰ, ਵਿਚਾਰੇ ਦੀ ਟੋਪੀ ਲਾ ਲੈਂਦੇ ਲੈ।
ਥੱਲੇ ਨਾ ਜਾਈ।
ਇਹ ਵੀ ਬੜੇ ਪੰਗੇ, ਇਹ ਵੀ ਬੜੇ ਪੰਗੇ ਲੈਂਦਾ।
ਫੇਰ ਲੱਭਦਾ ਆ ਕੇ ਗੱਗੂ ਨੂੰ। ਕਿੱਧਰ ਗਿਆ ਗੱਗੂ ਓਏ? ਹੈਂ ਸੀਪੇ, ਗੱਗੂ ਕਿੱਧਰ ਗਿਆ ਹੈਂ? ਗੱਗੂ ਲੁੱਕ ਗਿਆ ਈ।
ਥੱਲੇ ਭੱਜ ਗਿਆ ਗੱਗੂ।
ਓਹੋ ਔਖਾ ਕੰਮ। ਸੀਪੇ ਲੱਭਾ ਨਹੀਂ, ਵੇਖ ਇੱਥੇ ਵੇਖ।
ਟੋਪੀ ਤਾਂ ਉਹ ਬਾਈ ਗਿਆਨੀ ਕੋਲੇ, ਉਹ ਉਹ ਮੁੰਡੇ ਕੋਲੇ।
ਇਹਦੇ ਕੋਲੇ ਆ, ਇਹਦੇ ਕੋ ਟੋਪੀ ਆ, ਇਹਦੇ ਕੋ ਆ। ਓਏ ਇੱਧਰ ਆ ਸੀਪੇ, ਆਵੇ ਇਹਨੂੰ ਫੜਾਤੀ ਗੱਗੂ ਨੇ।
ਸੀਪੇ ਟੋਪੀ ਓਏ ਆ ਲੈ।
ਆਵੇ ਸੀਪੇ, ਆਵੇ ਇਹਦੇ ਕੋਲ ਆ।
ਆ ਲੈ ਜੇਬ ਚ ਆ ਲੈ, ਆ ਵੇਖ ਲਾ, ਆ ਜੇਬ ਚ ਆ ਵੇ।
ਆਵੇ ਇਹਦੀ ਜੇਬ ਚ ਆ। ਸੀਪਾ ਵੇਂਦਾ ਹੀ। ਇਹ ਟੋਪੀ ਤੇਰੀ ਉਹਨੇ ਹੈ ਲੱਭ ਗਿਆ ਗੱਗੂ ਔਰ ਆਈ। ਆਹੋ, ਤੰਗ ਕਰਦਾ ਤੈਨੂੰ?
ਤੰਗ ਕਰਦਾ ਇਹ।
ਇਹ ਮੰਮੀ ਨੂੰ ਛਦਾ ਦੀ।
ਦੱਸ ਦੇਣਾ, ਘਰੇ ਹੀ ਆ ਜਾਣਾ ਨੇ।
ਮੰਮੀ ਨੂੰ ਦੱਸਦੀ ਇਹਨੂੰ ਕਿ ਤੰਗ ਕਰਦਾ ਮੈਨੂੰ ਗੱਗੂ। ਉਹ ਦੱਸੂ ਮਾਤੇ ਨੂੰ। ਵੇਖੀ ਉਹ ਕਰਾਉਂਦੀ ਸਿਰਾ ਇਹਦੀ, ਉਹ ਤਾਂਡਵ ਕਰਾਉਂਦੀ, ਤੰਦਣਾ ਨਾਲ ਕਰਾਉਂਦੀ ਇਹਦੀ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ।
ਹਾਂ, ਮਾਤਾ ਨੂੰ ਸ਼ਿਕਾਇਤ ਲਾ ਦੀ ਚੰਗਾ ਇਹਨੂੰ।
ਨਿੱਕਾ ਮੈਂ ਡਾਉਨ।
ਹਾਂਜੀ, ਹੁਣ ਕਿੱਥੇ ਜਾਣਾ ਜੀ?
ਹੁਣ ਘਰੇ ਚੱਲਾਂਗੇ ਆਪਾਂ।
ਕਿਸ਼ਤੀ ਤੇ ਤਾਂ ਨਹੀਂ ਝੂਟੇ ਲੈਣੇ?
ਹਾਏ, ਪਾਏ ਠਰਨਾ ਭਾਲੂ ਜਿਵੇਂ ਆ ਬੇਬੇ ਵਿੱਚ ਡਿੱਗ ਪਈ ਤਾਂ ਮੱਛਰ ਤੇ ਡਿੱਗਣ ਨੀ ਦੇਣਾ, ਪਹਿਲਾਂ ਹੀ ਖਾ ਜਾਣਗੇ ਮਗਰ ਮੱਛ। ਪੋਲੀ ਪੋਲੀ ਤੂੰ ਹੈਗੀ ਆ।
ਨਹੀਂ ਬੇਬੇ, ਮੱਛੀਆਂ ਰਹਿੰਦੇ ਇੱਥੇ, ਮਗਰਮੱਛ ਨਹੀਂ ਹੈਗੇ।
ਨਾ ਪੁੱਤ, ਮਗਰ ਮੱਛ ਵੀ ਹੋਣਗੇ।
ਬੇਬੇ, ਆ ਆ ਗਈ ਤੇਰੀ ਲੇਕ ਜਿੱਥੇ ਤੂੰ ਲਏ ਸੀ ਝੂਟੇ।
ਲਈਏ ਫਿਰ।
ਜਾਣਾ ਫੇਰ?
ਚੱਲੀਏ, ਡਿੱਗੀਏ ਪਾਣੀ ਠੰਡੇ ਚ ਆਏ। ਆਵੇ ਫੇ ਆ ਵੀ ਜਾਂਦੀ।
ਕੌਣ, ਕਸ਼ਤੀ?
ਕਿਸ਼ਤੀ
ਓ ਜਾਂਡੀ ਏ।
ਉਹ ਜਾਂਦੀ। ਹਾਏ ਹਾਏ, ਪਾਲਾ ਇੰਨਾ ਇੰਨੇ।
ਬੇਬੇ, ਬੇਬੇ ਦਾ ਬੱਸ ਚੱਲੇ ਤੂੰ ਫੇਰ ਜਾ ਵੜੇ ਕਿਸ਼ਤੀ ਤੇ।
ਨਹੀਂ ਨਹੀਂ ਯਾਰ, ਹੁਣ ਨਹੀਂ ਜਾਂਦੀ, ਪਾਲਾ ਬਹੁਤ।
ਤੁਸੀਂ ਵੀ ਆਪਦੇ ਦਾਦੇ ਦਾਦੀਆਂ ਨੂੰ ਲੈ ਕੇ ਆਇਆ ਜੇ ਇੱਥੇ ਕਿਸ਼ਤੀ ਤੇ ਝੂਟੇ ਦਵਾਉਣ।
ਆਹ ਉਹ ਕਿੰਨੀਆਂ ਕਿ
ਆਉਣ ਬੇਬੇ ਸਾਰੇ ਜਾਣੇ ਆਪਦੇ ਦਾਦੇ ਦਾਦੀਆਂ ਨੂੰ ਲੈ। ਹਾਂਜੀ, ਕੀ ਚੱਲ ਰਿਹਾ ਇੱਧਰ? ਕੀ ਚੱਲ ਰਿਹਾ ਏ?
ਪਤਾ ਕੀ ਇਹ ਬੱਤੀਆਂ ਜੀਆਂ।
ਬੱਤੀਆਂ ਨਹੀਂ, ਫਰਾਈਆਂ ਬੇਬੇ, ਫਰਾਈਆਂ।
ਫਰਾਈਆਂ ਕਿ ਫਰਾਈਆਂ?
ਫਰਾਈਆਂ, ਫਰਾਈਆਂ।
ਫਰਾਈਆਂ।
ਆਪਣੀਆਂ ਪਰਾਈਆਂ ਨਹੀਂ, ਆਪਣੀਆਂ ਫਰਾਈਆਂ।
ਆਪਣੀਆਂ ਫਰਾਈਆਂ।
ਏ ਏ ਏ ਆਓ ਚੱਕ ਇਹ ਬੇ ਬਰਗਰ।